ਵੇਖੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਇਲਾਕੇ ਦਾ ਧੰਨਵਾਦ ਇਸ ਗੱਲ ਦੇ ਵਿੱਚ ਸਾਡੀ ਜਿਹੜੀ ਸੁਧਾਰ ਕਮੇਟੀ ਬਣੀ ਹੈ, ਉਹਦੇ ਉਪਰਾਲਾ। ਨੰਬਰ 2, ਅਸੀਂ ਅੱਜ ਪਹਿਲੀ ਵਾਰ ਆਪਣੀ ਜ਼ਿੰਦਗੀ ਦੇ ਵਿੱਚ, ਮੇਰੀ 61 ਸਾਲ ਦੀ ਉਮਰ ਹੋ ਗਈ, ਬੱਸ ਸਟੈਂਡ ਹੀ ਸਾਨੂੰ ਨਹੀਂ ਮਿਲਿਆ। ਜੇ ਮਿਲਿਆ ਸੀ ਪਿਛਲੀ ਸਰਕਾਰ ਦੇ ਵਿੱਚ ਤੇ ਉਹ ਲੋਕਾਂ ਹੀ ਮੱਲ ਲਿਆ ਥਾਣੇ ਦੇ ਕੋਲ। ਉੱਥੇ ਮੇਰਾ ਖਿਆਲ ਅਸੀਂ ਜ਼ਿੰਦਗੀ ਦੇ ਵਿੱਚ ਬੱਸ ਹੀ ਨਹੀਂ ਵੇਖੀ। ਅੱਜ ਸਾਡੇ ਜਿਹੜੇ ਨੁਮਾਇੰਦੇ ਨੇ ਸਾਡੇ ਸ਼ਹਿਰ ਦੇ, ਜਿਨ੍ਹਾਂ ਨੇ ਸਿਰ ਚੁੱਕਿਆ ਹੈ ਇਸ ਸ਼ਹਿਰ ਨੂੰ ਸੁਧਾਰਨ ਵਾਸਤੇ, ਇਸ ਸ਼ਹਿਰ ਦਾ ਨੁਹਾਰ ਬਦਲਣ ਵਾਸਤੇ, ਅੱਜ ਜਿਹੜੇ ਬੱਸ ਸਟੈਂਡ ਨੂੰ ਚਾਲੂ ਕੀਤਾ ਗਿਆ ਹੈ, ਸਾਰੇ ਨਗਰ ਦੇ, ਸਾਰੇ ਇਲਾਕੇ ਦੇ, ਸਾਡੀ ਸੁਧਾਰ ਕਮੇਟੀ ਸਾਰੇ ਹੀ ਰਲ ਕੇ ਇਸ ਨੂੰ ਕਾਮਯਾਬ ਬਣਾਉਣ ਵਾਸਤੇ ਸਾਰਿਆਂ ਨੇ ਯੋਗਦਾਨ ਪਾਇਆ। ਸਾਰੇ 6 ਵਜੇ ਤੋਂ ਆਣ ਕੇ ਜਿਹੜੇ ਸਾਡੇ ਮੁੱਖ ਬੁਲਾਰੇ ਵੀ ਤੇ ਮੁੱਖ ਲੀਡਰ ਵੀ ਸਾਰੇ ਆਣ ਕੇ ਸਾਰਿਆਂ ਨੇ ਵੱਖ-ਵੱਖ ਤਰ੍ਹਾਂ ਦਾ ਯੋਗਦਾਨ ਪਾਇਆ। ਅਸੀਂ ਇਹ ਵਿਸ਼ਵਾਸ ਦਿਵਾਉਂਦੇ ਹਾਂ, ਪ੍ਰਧਾਨ ਵੀ ਸਾਡੇ ਸਰਦਾਰ ਕਿੱਕਰ ਸੋਹਰੀ ਬੋਲ ਗਏ ਨੇ, ਇਸ ਅੱਡੇ ਨੂੰ ਬਰਕਰਾਰ ਰੱਖਣ ਲਈ ਸਾਨੂੰ ਕੁਝ ਵੀ ਕਰਨਾ ਪਏ, ਅਸੀਂ ਆਪਣੀ ਹਰ ਤਰ੍ਹਾਂ ਦੇ ਤਰੀਕਾ ਵਰਤ ਸਕਦੇ ਹਾਂ। ਧੰਨਵਾਦ।
ਅੱਜ ਬੱਸ ਸਟੈਂਡ ਖੇਮਕਰਨ ਚਾਲੂ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਜੇ ਤੇ ਕਿਹਨੂੰ ਇਹਦਾ ਸਿਹਰਾ ਦਿੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਨਗਰ ਸੁਧਾਰ ਕਮੇਟੀ ਨੇ ਉਪਰਾਲਾ ਕੀਤਾ ਹੈ, ਇਹ ਬੜਾ ਸ਼ਲਾਘਾਯੋਗ ਉਪਰਾਲਾ ਹੈ ਔਰ ਬੜੀ ਹਿੰਮਤ ਹੈ। ਪਰ ਮੈਂ ਸਰਕਾਰ ਕੋਲੋਂ ਵੀ ਇਹ ਮੰਗ ਕਰਦਾ ਵਾਂ ਕਿ ਬੱਸਾਂ ਤਦ ਹੀ ਇੱਥੇ ਖਲੋਣਗੀਆਂ, ਇੱਕ ਤਾਂ ਚੰਗਾ ਇੱਥੇ ਪ੍ਰਬੰਧ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਤੇ ਇੱਥੇ ਲਗਜ਼ਰੀ ਦੋ ਤਿੰਨ ਰੂਮ ਬਣਨੇ ਚਾਹੀਦੇ ਨੇ, ਜਿਹੜੇ ਆਪਣੇ ਡਰਾਈਵਰ ਕੰਡਕਟਰ ਭਰਾ ਜਿਹੜੇ ਇੱਥੇ ਆ ਕੇ ਰਾਤ ਸੌਂਦੇ ਨੇ, ਜਿਨ੍ਹਾਂ ਸਵੇਰੇ ਤੜਕੇ ਆਪਣਾ ਜਿਹੜਾ ਹੈ ਟਾਈਮ ਚੁੱਕਣਾ ਹੁੰਦਾ ਹੈ, ਪਰ ਉਹਨਾਂ ਦੇ ਸੌਣ ਵਾਸਤੇ ਇੱਥੇ ਜਗ੍ਹਾ ਹੀ ਕੋਈ ਨਹੀਂ ਹੈਗੀ। ਮੈਂ ਸਵੇਰੇ 5 ਵਜੇ ਸੈਰ ਕਰਨ ਜਾਣਾ, ਮੈਂ ਵੇਖਣਾ ਵੀ ਬੱਸ ਦੇ ਅੰਦਰ ਡਰਾਈਵਰ ਸੁੱਤੇ ਹੁੰਦੇ ਆ। ਆਪਾਂ ਇਹ ਉਪਰਾਲਾ ਕਰੀਏ, ਜਾ ਕੇ ਭੁੱਲਰ ਸਾਹਿਬ ਨੂੰ ਮਿਲੀਏ, ਪੱਟੀ ਜਾ ਕੇ ਕੋਈ 10, 20, 30 ਲੱਖ ਰੁਪਇਆ ਲੈ ਕੇ ਤੇ ਲਗਜ਼ਰੀ ਦੋ ਤਿੰਨ ਕਮਰੇ ਬਣਨ, ਜਿਹਦੇ ਵਿੱਚ ਮਤਲਬ ਕਿ ਬਾਥਰੂਮ ਲੈਟਰਨ ਅਟੈਚ ਹੋਵੇ, ਏਸੀ ਲੱਗੇ ਹੋਣ, ਕਿਉਂਕਿ ਜਿਹੜੇ ਮੰਤਰੀ ਕੋਲ ਇਹ ਮੰਗ ਕਰਦੇ ਹਾਂ ਵੀ ਸਾਡੇ ਬੱਸ ਸਟੈਂਡ ਦੇ ਵਿੱਚ ਘੱਟੋ ਘੱਟ ਚਾਰ ਇਹੋ ਜਿਹੇ ਰੂਮ ਬਣਨੇ ਚਾਹੀਦੇ ਡਰਾਈਵਰ ਕੰਡਕਟਰਾਂ ਵਾਸਤੇ, ਜਿਹੜੇ ਰਾਤ ਨੂੰ ਇੱਥੇ ਸੌਣ, ਕਿਉਂਕਿ ਜਿੰਨਾ ਦੂਰੋਂ ਸਵੇਰੇ ਤੜਕੇ ਪਹਿਲੇ ਟਾਈਮ ਚੁੱਕਣੇ ਹੁੰਦੇ ਨੇ, ਉਹ ਨਹੀਂ ਆ ਸਕਦੇ ਏਡੀ ਦੂਰੋਂ, ਪਰ ਉਹ ਤਦ ਹੀ ਆ ਕੇ ਇੱਥੇ ਰਹਿਣਗੇ ਜੇ ਇੱਥੇ ਕੋਈ ਜਗ੍ਹਾ ਹੋਊਗੀ, ਇੱਥੇ ਕੋਈ ਬੱਤੀ ਦਾ ਅਰੇਂਜਮੈਂਟ ਹੋਊਗਾ, ਇੱਥੇ ਚੰਗਾ ਪਾਣੀ ਹੋਊਗਾ, ਤੇ ਫੇਰ ਹੀ ਇਹ ਚੀਜ਼ਾਂ ਇੱਥੇ ਮਤਲਬ ਕਿ ਆ ਸਕਦੀਆਂ, ਨਹੀਂ ਤੇ ਇਹ ਕੰਮ ਇਸ ਤਰ੍ਹਾਂ ਦਾ ਇਸ ਤਰ੍ਹਾਂ ਫੇਰ ਸ਼ੁਰੂ ਹੋ ਜਾਣਾ।
ਮੰਤਰੀ ਤੋਂ ਕੀ ਮੰਗ ਕਰਦੇ ਜੇ?
ਵਾਹਿਗੁਰੂ।